ਤੇ ਕੱਪੜੇ ਕਹਿੰਦੇ ਚੱਕੋ ਹੈਂ।
ਜਦੋਂ ਤੁਸੀਂ ਕਰ ਦਿੰਦੇ ਹੋ, ਤੁਹਾਡੀ ਸੱਸ ਹੀ ਲੱਗਦੀ ਮੈਨੂੰ।
ਲਓ ਜੀ, ਦੀਵਾਲੀ ਦੀਵਾਲੀ ਤਾਂ ਲੰਘ ਗਈ ਪਰ ਸਾਡੇ ਕੰਮ ਨਹੀਂ ਖਤਮ ਹੋਏ। ਇੱਧਰ ਕੱਪੜੇ ਰੱਖਣ ਨੂੰ ਜਗ੍ਹਾ ਨਹੀਂ ਮਿਲ ਰਹੀ, ਰਜਾਈਆਂ ਰੱਖਣ ਨੂੰ। ਤੇ ਸੱਸ ਇਹਦੀ ਕਹਿੰਦੀ ਕਿ ਆਪਣੇ ਕੱਪੜੇ ਸਾਂਭ ਭਾਈ, ਮੇਰੀ ਪੇਟੀ ਤੇ ਕੱਪੜੇ ਨਹੀਂ ਰੱਖਣੇ। ਇਹ ਮੇਰੀ ਪੇਟੀ ਆ, ਆਪਣੇ ਕੱਪੜੇ ਚੱਕ ਇੱਥੋਂ ਪੇਟੀ ਤੋਂ।
ਤੇ ਖਲਾਰਾ ਹੀ ਕਹਿਣਾ ਹੀ ਆ ਨਿਆਣੇ।
ਹੂੰ ਤੇ ਕੱਪੜੇ ਕਹਿੰਦੇ ਚੱਕੋ ਹੈਂ।
ਜਦੋਂ ਤੁਸੀਂ ਕਰ ਦਿੰਦੇ ਹੋ, ਤੁਹਾਡੀ ਸੱਸ ਹੀ ਲੱਗਦੀ ਮੈਨੂੰ।
ਸੱਸ ਤੇ ਹੁਣ ਇਹਦੀ ਸੱਸ ਜਿਹੜੀ ਕਹਿੰਦੀ ਆ ਕਿ ਆਪਣੀਆਂ ਰਜਾਈਆਂ ਸਾਂਭ, ਨਹੀਂ ਤਾਂ ਤੇਰਾ ਮੈਂ ਧੜੰਮਾ ਕੱਢ ਦੇਣਾ।
ਇੱਕ ਇੱਕ ਨੇ ਸਾਂਭੀ ਹੈ,
ਹੂੰ ਇੱਕ ਨੇ ਸਾਂਭ ਲਈਆਂ ਰਜਾਈਆਂ,
ਇੱਕ
ਇਹਦੀਆਂ ਨਹੀਂ ਸਾਂਭੀਆਂ।
ਉਹੀ ਸਾਂਭ ਲਈਆਂ।
ਇੱਕ ਦੀਆਂ ਨਹੀਂ ਸਾਂਭੀਆਂ, ਇੱਕ ਦੀ ਸਾਂਭ ਲੈਣੀਆਂ।
ਸਹੀ ਆ, ਸਹੀ ਆ,
ਹਮ, ਸਹੀ ਹੈ।
ਚੱਲ ਮੇਰੀਆਂ ਸਾਂਭ ਹੋ ਗਈਆਂ। ਹਾਂ,
ਮੰਮਾ, ਸਾਈਜ਼ ਸਹੀ ਆ ਮੰਮਾ।
ਚਲੋ।
ਜੋ ਮਰਜ਼ੀ ਕਰੋ ਹੁਣ।
ਮੰਮਾ, ਸਾਈਜ਼ ਸਹੀ ਆ।
ਆ ਪੰਜ ਰੱਖਦੀ ਹੁਣ ਕਿਤੇ ਪਾਸੇ ਇਹਨੂੰ।
ਮੰਮਾ,
ਹਾਂ,
ਇਹਦੀ ਸੱਸ ਕਹਿੰਦੀ ਕਿ ਮੇਰੀ ਪੇਟੀ ਤੋਂ ਆਪਣੀਆਂ ਰਜਾਈਆਂ ਚੱਕ ਲਾ, ਨਹੀਂ ਤਾਂ ਫੇਰ ਨਾ ਕਿ ਮੈਂ ਚੱਕ ਕੇ ਬਾਹਰ ਮਾਰੀਆਂ ਤੂੰ। ਤੇ ਅੱਜ ਫਿਰ ਆਪਾਂ ਹੁਣ ਚੱਕ ਕੇ ਸਾਂਭ ਲਈਆਂ ਭਾਈ। ਤੇ ਹੁਣ ਦੇਖਦੇ ਹਾਂ, ਹੁਣ ਜਿਹੜਾ ਕੋਈ ਕੱਪੜਾ ਉੱਧਰ ਪਿਆ ਉਹ ਵੀ ਚੱਕ ਲਈਏ, ਕਿਤੇ ਹੋਰ ਨਾ ਚੱਕ ਕੇ ਬਾਹਰ ਸੁੱਟ ਦੇਵੇ।
ਹਾਂ,
ਸਹੀ ਆ।
ਸਹੀ ਆ। ਲੈ ਕੇ ਲੈ ਕੇ ਆਈ ਆ ਸਕੂਲੋਂ ਨਵੀਂ। ਕਿੰਨੇ ਦੀ ਇਹ?
ਅੱਛਾ, ਆ ਲੈ ਕੇ ਪੈਣੀ ਹੁਣ।
ਤਿੰਨ ਸੌ ਦੀ ਇਹ ਆ ਲੈ ਗਈ। ਕੱਪੜਾ ਤਾਂ ਹੈ ਹੀ ਨਹੀਂ ਸਹੀ ਇਹ।
Three zero zero
three zero
ਕੱਪੜਾ ਮਾੜਾ ਨਹੀਂ ਦੇਖੀ ਲੱਗੀ ਤਾਂ।
ਏਦਾਂ ਹੀ ਹੋਣੀ ਆ, ਥੱਲੇ ਪਜਾਮੇ ਪਾਉਣੀ ਪਿਆ ਕਰਨੀ ਆ। ਹਾਏ ਰੱਬਾ, ਕਰਦੀ ਆ।
ਹਾਂ, ਕੱਲੀ ਖਾਣ ਪੈ ਗਈ ਆ। ਖੋਲ ਵੀ ਲਿਆ ਉਹਨੇ ਉੱਪਰ।
ਹੋਰ
ਯਾਰ, ਮੇਰੀ ਗੱਲ ਸੁਣ।
ਇਹ ਕਿੰਨੇ ਖੋਲੇ?
ਇਹ ਲਿਆਉਣੀਆਂ ਸੀ।
ਦੋ ਹੀ ਆ।
ਜ਼ਿਆਦਾ ਦੇ ਕੇ ਦਿਲ ਵੀ ਨੀ ਕਰਦਾ। ਹਾਂ,
ਇੱਕ ਲਿਆਉਣੀ ਸੀ ਕਹਿ।
ਪੰਜਾਹ ਵਾਲੇ ਦੋ ਲੈਣੇ ਆ। ਨਹੀਂ,
ਹੂੰ
ਤੀਹ ਵਾਲੇ ਲਿਆਉਣੇ ਦੋ।
ਹੂੰ ਤੀਆਂ ਤੀਆਂ ਵਾਲਿਆਂ ਨੂੰ ਜਾਲੇ ਪਾਤੀਆਂ ਨੇ। ਕਿਹੜਾ ਪੱਕੇ ਗਾਹਕ ਸੀ ਸਾਡੇ।
ਥੱਲੇ ਕਰ ਉਹਨੂੰ, ਗਿੱਲੀ ਹੋ ਗਈ ਆਈ ਆ ਇਹ ਉੱਥੋਂ।
ਚੱਲ ਖਾ ਲੈਂਦੇ ਨੇ।
ਬੈੱਡ ਲੋ ਜੀ।
ਲਓ ਜੀ, ਆਪੇ ਬਲੀ ਦੇਣ ਲੱਗੇ ਆ। ਇਹ ਤੁਹਾਨੂੰ ਪਜਾਮਾ ਅੱਜ ਤੋਂ ਬਾਅਦ ਕਿਸੇ ਵੀ ਵਲੌਗ ਦੇ ਵਿੱਚ, ਕਿਸੇ ਵੀ ਵੀਡੀਓ ਦੇ ਵਿੱਚ ਨਜ਼ਰ ਨਹੀਂ ਆਊਗਾ।
ਚੁੱਪ ਕਰੋ ਜੇ ਮੈਂ ਧੋ ਕੇ ਪਾ ਲਿਆ।
ਆਲੂ, ਪਿਆਜ਼, ਗੰਢੇ ਖਿਲਾਰਤੇ।
ਹਾਏ ਓਏ।
ਇੱਧਰ ਲੈ ਕੇ ਆ ਤੂੰ, ਛੱਡ ਪਰ ਉਹਨਾਂ ਨੂੰ।
ਲਓ ਜੀ, ਅੱਜ ਪ੍ਰੋਸੈਸ ਦੋ ਨੰਬਰ ਜਾਰੀ ਆ।
ਤੇ ਦੇਖ,
ਇੱਕ ਕਮੈਂਟ ਉਹਦਾ ਆਇਆ ਵੀ ਸੀ, ਕਹਿੰਦੇ ਫਰਿੱਜ ਉੱਧਰ ਰੱਖ ਲਓ ਹੁਣ।
ਆਇਆ ਸੀ, ਇੱਕ ਹੀ ਆਇਆ, ਬਾਕੀ ਕਿਹੜੇ ਆਏ?
ਹਾਂ, ਇੱਕ ਹੀ ਆਇਆ।
ਬਾਕੀ ਗਾਲਾਂ ਕੱਢੀਆਂ ਹੋਣੀਆਂ
ਬਾਕੀ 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 ਕਹਿੰਦੇ ਤੁਸੀਂ ਖਲਾਰਾ ਪਾਈ ਰੱਖਦੇ ਆ, ਹੁਣ ਤਾਂ ਅਸੀਂ ਸਫਾਈ ਕੀਤੀ ਸੀ, ਤੁਹਾਨੂੰ ਖਲਾਰੇ 'ਚ ਰਹਿਣਾ ਚੰਗਾ ਲੱਗਦਾ ਲੱਗਦਾ।
ਕਹਿ ਕੰਮ ਕਰਨਾ ਹੀ ਚੰਗਾ ਲੱਗਦਾ ਕਿ ਘਰ ਸਵਾਰੀ ਜਾਈਏ ਤੇ ਵਿਗਾੜੀ ਜਾਈਏ। ਮੈਂ ਉਹ ਚੱਲਦੀ ਛੱਡੀ ਆ, ਮੈਂ ਕਿਹਾ
ਇਹ ਨੀ ਬਾਜ ਕਰਦੀ ਮਾੜੀ ਵੀ।
ਚਾਲ ਹੀ ਨਾ ਹੋਵੇ, ਮੈਂ ਕਿਹਾ ਤੇਰੀ ਚੱਲਦੀ ਚਲਾ ਕੇ ਦੱਸ ਦੇ।
ਤੁਹਾਡਾ ਦਿਮਾਗ ਖਰਾਬ ਆ, ਚੌਲ ਨਾ ਹੋਏ। ਹਾਂ, ਮੈਨੂੰ ਨੀ ਲੋੜ ਏਦਾਂ ਚਾਲਾਂ ਕਰਨ ਦੀ।
ਉਹਦਾ ਮੈਂ ਤਾਂ ਗੱਲ ਕਰਦਾ ਪਿਆ ਸਟੋਰੀਆਂ ਵਾਲੀ, ਅੱਜ ਕੱਲ੍ਹ ਲੋਕੀ ਇੱਦਾਂ ਹੀ ਕਰਦੀਆਂ।
ਕਿਉਂ ਗੱਲ ਕੀਤੀ? ਨਾ।
ਸਾਡਾ ਚੱਲ ਹੁਣ ਪਤਾ ਸਾਨੂੰ ਇੱਕ ਦੂਜੇ ਦਾ, ਕਈਆਂ ਨੂੰ ਨਹੀਂ ਪਤਾ ਹੁੰਦਾ।
ਹੂੰ।
ਫਰਿੱਜ ਚਲਾਉਂਦੀਆਂ ਤੇ ਘਰ ਵਾਲਾ ਨਾਲ ਹੀ ਚੁੱਕਿਆ ਰਹਿੰਦਾ ਉੱਤੇ
ਦਿਮਾਗ
ਗਿੱਲੀ ਕਰਕੇ ਫੇਰ ਨਾ ਉੱਤੇ।
ਫੇਰ ਦੋ, ਜਲਦੀ ਕਰੋ, ਟਾਈਮ ਹੈ ਨਹੀਂ ਸਾਡੇ ਤੋਂ ਮਾੜਾ ਵੀ।
ਇਹ ਪਜਾਮਾ ਅੱਜ ਤੋਂ ਬਾਅਦ ਨਜ਼ਰ ਆਊਗਾ ਜੀ,
ਮੈਂ ਕਿਹਾ ਚੁੱਪ ਕਰੋ, ਜੇ ਮੈਂ ਕਿਤੇ ਧੋ ਕੇ ਪਾ ਲਿਆ ਫੇਰ।
ਜੇ ਨਜ਼ਰ ਆਊਗਾ ਤਾਂ ਉਸ ਤੋਂ ਅੱਜ ਤੋਂ ਬਾਅਦ ਵੀ ਵਲੌਗ ਹੀ ਵਲੌਗ 'ਚ ਮੈਂ ਨਹੀਂ ਨਜ਼ਰ ਆਊਂਗਾ।
ਹਾਂ ਲੈ।
ਜੇ ਪਜਾਮਾ ਨਜ਼ਰ ਆਇਆ ਤੁਹਾਨੂੰ ਆਹ ਤਰੀਕ ਯਾਦ ਕਰ ਲਓ ਕਿੰਨੀ ਆ, ਤੇ ਅੱਜ ਦੀ ਤਰੀਕ ਤੋਂ ਬਾਅਦ ਪਜਾਮਾ ਨਜ਼ਰ ਆਊਗਾ। ਜੇ ਤੁਹਾਨੂੰ ਹੋਰ ਵੀ ਪਜਾਮਾ ਕੋਈ ਨਹੀਂ ਸਹੀ ਲੱਗਦਾ, ਉਹ ਵੀ ਦੱਸ ਦਿਓ।
ਇੱਕ ਇੱਕ ਗਰਮ ਸੂਟ ਹੀ ਟੱਬੀਆਂ ਵਾਲਾ, ਉਹ ਕਹਿੰਦੇ ਸ਼ੁਰੂ ਹੋ ਗਈ, ਹੁਣ ਇਹ ਪਾਇਆ ਕਰਨਾ ਇਹਨੇ।
ਹਾਂ,
ਉਹ ਮੈਂ ਪਾਇਆ ਹੀ ਨਹੀਂ ਉਸ ਤੋਂ ਬਾਅਦ।
ਉੱਤੇ ਇੱਕ ਨੇ ਰੋਸਟ ਵੀ ਕੀਤਾ ਨਾ,
ਆਹੋ, ਦੱਸ ਕਰਨਾ ਹੀ ਆ।
ਹੁਣ ਨਾ ਲਾ ਦੇ ਭੈਣੇ ਮੇਰੀ।
ਲੋਕੀ ਕਹਿੰਦੇ ਵੈਲੀਆਂ ਤੂੰ।
ਮੰਮੀ,
ਹੁਣ ਦਰਵਾਜ਼ਿਆਂ ਦਾ ਰੰਗ ਰਹਿ ਗਿਆ, ਇਹਨਾਂ ਤੇ ਕਰਨਾ ਹੁਣ ਸਾਰੇ ਦਰਵਾਜ਼ਿਆਂ ਤੇ ਨਾ।
ਮੰਮੀ, ਤੁਹਾਡੇ ਕਮਰੇ ਰਹਿ ਗਏ ਹੁਣ।
ਸਾਡੇ ਕਮਰੇ ਦਾ ਵੀ ਰਹਿ ਗਿਆ, ਦਰਵਾਜ਼ਿਆਂ ਦਾ ਵੀ ਰਹਿ ਗਿਆ। ਯਾਰ ਕਿੱਦਾਂ ਕਰਨੀ ਆ ਇਹ?
ਓ ਵਾਓ,
ਕਹਿੰਦੇ ਧਿਆਨ ਨਾਲ ਕਰਿਆ ਕਰੋ, ਇਹਦੇ ਵਿੱਚ ਕੁਝ ਹੁੰਦਾ ਯਾਰ। ਹੌਲੀ, ਡਰ ਲੱਗਦਾ ਮੈਨੂੰ।
ਕੀ ਹੁੰਦਾ ਇਹ 'ਚ?
ਨਵੀਂ ਚੀਜ਼ ਆ ਇਹ। ਖਾਏ ਕਿੰਨਾ ਉਹ ਦੇਖਿਓ ਉਧਰ ਭਾਂਡੇ।
ਵਾਂਡਾ ਢੂੰਡਾ।
ਇਹ ਹਾਏ, ਹੁਣ ਉਹ ਸਾਹਮਣੇ ਭੈੜਾ ਲੱਗਣਾ।
ਲਾਈਟ ਪੈਂਦੀ ਆ, ਸਹੀ ਆ, ਸਾਹਮਣੇ ਸਫਾਈ ਹੋਵੇ,
ਉਹੀ ਤਾਂ ਗੱਲ ਆ। ਹੁਣ ਅੱਗੇ ਉਹ ਸੀ
ਲਾਈਟ ਹੀ ਨਹੀਂ ਪੈਣ ਦੀ ਜਾਂਦਾ।
ਹੈ ਨਹੀਂ ਪੈਂਦੀ ਇਹ। ਹਾਏ, ਹੌਲੀ ਕਰੋ,
ਪੜੂਏ ਟੁੱਟਣਾ ਹੀ ਆ ਥੱਲੇ,
ਹੌਲੀ ਕਰੋ, ਹੌਲੀ ਕਰੋ, ਹੌਲੀ ਕਰੋ, ਹੌਲੀ ਕਰੋ। ਦਿਲ ਜਿਹਾ ਘਟਦਾ। ਹਾਏ, ਬੀਪੀ ਜਿਹਾ ਲੋ ਹੁੰਦਾ।
ਤੁਹਾਨੂੰ ਬੀਬੀ ਲੋ ਹੁੰਦਾ ਰਹਿੰਦਾ।
ਬਾਬਾ, ਚੀਜ਼ ਮਹਿੰਗੀ ਆ, ਡਰ ਤਾਂ ਲੱਗਣਾ ਹੀ ਆ। ਥੋੜੀ ਜਿਹੀ ਉਰੇ ਨੂੰ ਕਰਕੇ ਰੱਖਿਓ। ਅੱਛਾ, ਨਾਲ ਜਾਣਾ ਜੋੜੇ ਪਿਛਲਾ ਵੱਲ।
ਨਾਲ ਜੁੜਨੀ ਆ ਉਹ ਦੱਸ।
ਇੱਧਰ ਨੂੰ।
ਸੱਚੀ ਅਸੀਂ ਵੀ ਕਹਿ ਗਏ ਆ। ਇੱਥੋਂ ਵੀ ਥੋੜਾ ਇੱਧਰ ਰੱਖਿਓ, ਪਿੱਛੇ ਕੱਪੜਾ ਵੱਜਿਆ ਕਰੂਗਾ।
ਮਿਆਉ।
ਇੱਥੇ ਚੋਂਦਾ ਵੀ ਕਿਤੇ
ਨਹੀਂ ਜਾਂਦਾ,
ਪਾਣੀ ਇੱਥੋਂ ਹੀ ਆਉਂਦਾ,
ਥੱਲਿਓਂ ਸਿਮਦਾ ਆ।
ਥੱਲੇ ਨਹੀਂ, ਇੱਥੋਂ ਹੀ ਆਉਂਦਾ। ਤੈਨੂੰ ਦੱਸਦਾ ਕਿੱਥੋਂ ਦੀ ਆਉਂਦਾ।
ਨਾ ਨਾ ਜੋੜਿਓ ਫਿਰ। ਇਹਦਾ ਕਵਰ ਲਿਆਉਣਾ ਆ, ਮਿਲਦਾ ਹੀ ਨਹੀਂ, ਪਤਾ ਨਹੀਂ ਕਿੰਨੀਆਂ ਦੁਕਾਨਾਂ ਤੋਂ ਪੁੱਛ ਲਿਆ। ਦੱਸਿਓ ਮਾੜਾ ਜਿਹਾ, ਕਿਸੇ ਤੋਂ ਫਰਿੱਜ ਇਦਾਂ ਦੀ ਹੈਗੀ, ਕਿਸੇ ਨੇ ਕਵਰ ਲਿਆਂਦਾ ਹੋਵੇ।
ਦੁਕਾਨਾਂ ਆਨਲਾਈਨ ਮਿਲਣਾ ਯਾਰ ਇਹਦਾ।
ਆਨਲਾਈਨ ਹੀ ਮੰਗਾ ਲਓ। ਯਾਰ ਨਾ ਜੋੜੋ ਨਾਲ, ਫਿਰ ਕਹਿਣਾ ਚੀਕ ਚੀਕਦੀ ਆ।
ਬੈਲੈਂਸ ਤਾਂ ਕਰਨਾ ਹੀ ਉਹਦਾ। ਸਹੀ ਹੈ ਇੱਥੇ
ਹੋਰ ਇੱਧਰ ਸੋਹਣੀ ਵੀ ਲੱਗਦੀ ਹੁਣ, ਉਧਰੋਂ ਵੀ ਸਹੀ ਲੱਗਦਾ ਅੱਗੇ, ਉਧਰੋਂ ਤਾਂ ਨਾ।
ਇੱਥੇ ਹੋਣਾ ਮਸ਼ੀਨ ਵੀ ਆਏਗੀ, ਮਸ਼ੀਨ ਵੀ ਇੱਥੇ ਸੋਹਣੀ ਲੱਗਣੀ ਨਾਲ,
ਭਾਂਡਾ ਟੋਟੀ ਲੈ ਲੋ।
ਉਹੀ ਤਾਂ ਗੱਲ ਆ।
ਪਰ ਫਿਟਿੰਗ ਫੇ ਫੇਰ ਦੀ ਪੱਟ ਕੇ ਇੱਧਰ ਨੂੰ ਲੈ ਕੇ ਨਹੀਂ ਪੈਣੀ।
ਪਟ ਕੇ।
ਸੱਚੀ ਅਸੀਂ ਵੀ ਕਹਿ ਗਏ ਆ। ਉੱਥੇ ਕੀ ਤਾਰਾਂ ਹੀ ਆ, ਇੱਧਰ ਨੂੰ ਆ ਜਾਣੀਆਂ, ਉੱਧਰ ਨੂੰ ਗਈਆਂ ਇਹ ਤਾਂ।
ਉਹ ਫਰਿੱਜ ਨਹੀਂ, ਇੱਥੇ ਸ਼ੂ ਲੱਗਣਾ ਇਹਨਾਂ ਦਾ, ਇੱਥੇ ਲੱਗਣਾ ਇੱਥੇ।
ਮੰਮੀ, ਮੰਮੀ, ਕੀ ਹੈ?
ਕਹਿ ਗਏ ਆ।
ਪੰਮੀ ਮੰਮੀ ਆਈ ਆ।
ਆ ਗਿਓ ਰੇ ਸ਼ਾ ਗਿਓ ਰੇ। ਹੁਣ ਆਹ ਗੱਟੀਆਂ ਪੱਟ ਕੇ ਆਹ ਬੋਰਡ 'ਚ ਕਰੰਟ ਮਾਰਨਾ।
ਉਹਨਾਂ ਜੇਕਰ ਬੋਰਡ ਲਾ ਦੋ, ਆਹਾ ਇਹਨੂੰ ਲਾਓ ਬਸ, ਇਹਨੂੰ ਭਾਂਡਿਆਂ ਨੂੰ ਲਾਓ, ਜਦੋਂ ਬੋਰਡ ਲਾ ਦਾਂਗੇ ਆਪਾਂ।
ਇਹਨੂੰ ਭਾਂਡੜਾ ਕਿੱਥੇ ਲਾਇਆ? ਕਿੱਥੇ ਲਾਇਆ?
ਹੂੰ
ਆਹੋ,
ਇੱਥੇ ਲੱਗਾ ਸੀ ਨਾ
ਹੂੰ ਟਰ ਗਿਆ ਸੀ।
ਨਟ। ਕਿੱਥੇ ਆ ਇਹਨਾਂ ਦੇ ਭਾਂਡਿਆਂ ਨੇ? ਵੱਡੇ ਨਟ ਪਏ ਸੀ ਨਾ ਅੰਦਰ ਸਾਡੇ ਕੋਲ, ਉਹ ਲੈ ਕੇ ਆਓ, ਉਹਨਾਂ 'ਚ ਸਹੀ ਰਹਿਣਾ ਹੈ।
ਹੂੰ ਮੰਮੀ ਸਾਫ਼ ਕਰਦੀ ਪਈ ਆ
ਹਾਂ
ਟੇਬਲ ਜਿਹਾ।
ਹਾਂ, ਫੇਰ ਇਹਨੂੰ ਕੀ ਮਾਰਨਾ ਇਹਦੇ ਨਾਲ?
ਮੰਮੀ, ਆ ਤਾਂ ਤੁਸੀਂ ਆਪਣੇ ਪਜਾਮੇ ਨਹੀਂ ਕਰੀ ਜਾਂਦੇ ਆ।
ਪਜਾਮਾ ਡਿਜੀਟਲ ਆ ਨਾ,
ਅੱਛਾ, ਪਜਾਮਾ ਡਿਜੀਟਲ ਆ।
ਉੱਥੇ ਵੀ ਵਾਰੀ ਆਈ ਆ ਸੁੱਟਣ ਦੀ।
ਲਾਈਟਾਂ ਜਗਦੀਆਂ ਸੀ ਇਹ 'ਚ ਤਾਂ ਕਰਕੇ।
ਲਾਈਟਾਂ ਹੁਣ ਇਹਦੇ ਬੁਝ ਗਈਆਂ, ਲਾਈਟਾਂ ਇਹਦੀਆਂ ਖਰਾਬ ਹੋ ਗਈਆਂ।
ਮੰਮਾ, ਤੁਹਾਡਾ ਇਹ ਫੇਵਰੇਟ ਸੀਗਾ ਪਜਾਮਾ।
ਇਹ ਤੈਨੂੰ ਕਹਿੰਦੇ ਕਿ ਮੇਰਾ ਫੇਵਰਟ ਹੀ ਹੈ।
ਇਹ ਤੁਹਾਡਾ ਫੇਵਰੇਟ ਪਜਾਮਾ ਸੀਗਾ ਫੇਰ ਤੁਸੀਂ।
ਕਿਹਨੇ ਕਿਹਾ ਮੇਰਾ ਫੇਵਰਟ ਹੀ?
ਹਾਂ, ਮੰਮੀ ਨੇ ਆਪਣੇ ਫੇਵਰੇਟ ਪਜਾਮੇ ਨਾਲ ਇਦਾਂ ਕਰਤਾ। ਵਿਚਾਰਾ ਮੰਮੀ ਦਾ ਫੇਵਰੇਟ ਪਜਾਮਾ। ਬਾਅਦ ਚ ਇਦਾਂ ਹੀ ਧੋਖੇ ਦਿੰਦੇ ਹੁੰਦੇ ਆ। ਹਮ।
ਇਹਨੂੰ ਕੀ ਪਤਾ ਧੋਖਿਆਂ ਦਾ ਹੈ।
ਕਿੱਥੇ ਲਾਇਆ ਸੀ ਤੇ ਭਾਂਡਿਆਂ ਨਾਲ?
ਇੱਥੇ ਲਾਇਆ ਸੀਗਾ ਤੋੜ।
ਜਿੱਥੇ ਮਰਜ਼ੀ ਲਾ ਦੋ, ਹੁਣ ਥਾਂ ਹੀ ਆ ਇੱਥੇ ਖੁੱਲਾ।
ਪੱਟਣਾ ਪੱਟਣਾ ਪੈਣਾ ਫੇਰ ਇਹਨਾਂ ਨੂੰ, ਬੋਰਡਾਂ ਨੂੰ,
ਜਿੱਥੇ ਪਹਿਲਾਂ ਲੱਗੇ ਉੱਥੇ ਲਾ ਦੋ।
ਮੀਟਰ ਬੰਦ ਕਰਕੇ।
ਚਾਚਾ ਮੇਰਾ ਅੱਟਾ ਅਮਲੀ, ਇੱਥੋਂ ਮੈਨੂੰ ਡਰ ਜਿਹਾ ਲੱਗਦਾ ਤੂੰ।
ਡਰਨਾ ਦਿਲਾਂ ਦੇ ਚੰਗੇ ਨੀ।
ਚੰਗੇ ਨੀ ਮੈਂ ਅਮਲੀ ਨਾ ਵਿਆਹ ਨੀ ਕਰਾਂਦੀ।
ਥੱਲੇ ਲਾ ਦੇ ਫਿਰ ਨਿਆਣੇ ਲਾ ਲੈਣਗੇ, ਇੱਥੇ ਹੀ ਲਾਉਂਦੇ ਇਹਦੇ ਉੱਪਰ, ਇਹਦੇ ਉੱਪਰ ਸਹਾਰਾ ਦੇ ਇਹਨੇ ਮਾੜਾ ਜਿਹਾ।
ਇੱਥੇ ਲਾ ਉੱਥੇ ਲਾ ਤੇ ਪਹਿਲਾਂ ਲੱਗਾ ਸੀ, ਗੱਲ ਖਤਮ ਆ। ਇੱਥੇ ਰੋਜ਼ ਹੀ ਕੰਮ ਪਾਇਆ ਹੁੰਦਾ ਸੀ ਕੋਈ ਨਾ ਕੋਈ।
ਉਹ ਤਾਂ ਸਾਰੇ ਜਾਣੇ ਕਹਿੰਦੇ ਹੋਣੇ ਆ ਰੋਜ਼ ਹੀ ਕੰਮ ਪਾਇਆ।
ਹੁਣ ਥੱਕ ਗਏ ਆ ਕੰਮ ਪਾ ਪਾ ਕੇ ਇਦਾਂ ਦੇ।
ਆਪ ਹੀ ਕੰਜਰਖਾਨਾ ਪਿਆ।
ਇਹ ਸਿਲੰਡਰ ਕਿੱਥੇ ਰੱਖਣਾ?
ਸਿਰ ਤੇ ਰੱਖ ਲਿਆ ਸਿਲੰਡਰ ਨੂੰ।
ਨਾਨੂ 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 ਨਾਨੂ
ਸਿਲੰਡਰ ਕਿੱਥੇ ਰੱਖਣਾ?
ਸਿਲੰਡਰ
ਸਿਲੰਡਰ ਇੱਥੇ ਮੋਰੇ ਰੱਖਣਾ ਹੁਣ ਇੱਥੇ, ਜਾਂ ਉਹ ਖੂੰਜੇ 'ਚ ਰੱਖਣਾ ਹੈ। ਇਹ ਇੱਥੇ
ਇੱਥੇ,
ਇੱਥੇ ਇੱਥੇ ਦੀ ਘੁਮਾ ਕੇ ਇੱਥੇ, ਇਹ ਏਦਾਂ ਇੱਥੇ ਆਉਣਾ ਸਿਲੰਡਰ।
ਹਾਂ ਇੱਥੇ ਸਿਲੰਡਰ ਹੋਣਾ। ਕੰਨਾਂ ਜੱਟਾਂ ਦੇ ਚੰਗੇ ਨੀ।
ਇੱਥੇ ਇੱਥੇ ਰੱਖਣਾ ਖੂੰਜੇ 'ਚ।
ਥੱਲੇ ਬੁੱਝ ਜਾਵੇ ਭਾਵੇਂ ਨਾਲ ਹੀ।
ਹੂੰ
ਥੱਲੇ ਅੱਗ ਪਾ ਕੇ ਭਾਵੇਂ ਬੁੱਝ ਜਾਵੇ।
ਤਾਈਓ ਵੀ ਪਰਲੀ ਸਾਈਡ ਨੂੰ ਹੁੰਦਾ।
ਯਾਰ
ਇੱਧਰ ਨੂੰ ਬਣਦਾ ਪੰਜ ਫੁੱਟ
ਪੰਜ ਫੁੱਟ।
ਇੱਧਰ ਨੂੰ ਤਾਂ ਬਣ ਹੀ ਜਾਣਾ, ਬਣ ਜਾਣਾ।
ਨਹੀਂ ਬਣਨਾ ਇੱਧਰ ਨੂੰ। ਕਿੱਥੇ ਰੱਖਿਆ ਕੀਤਾ ਆ
ਫੇਰ ਫਰਿੱਜ ਦਾ ਹੀ ਪੰਗਾ ਆ ਗਿਆ।
ਪੰਗਾ ਫਿਰ ਲੈਣੇ ਕਾਹਤੋਂ ਨਹੀਂ?
ਪਾਪਾ ਪੇ ਏਦਾਂ ਏਦਾਂ ਸਹੀ ਸੀਗਾ, ਉਧਰ ਨੂੰ ਮੂੰਹ ਕਰ ਦਿੰਦੇ, ਇਹਦਾ ਘੁਮਾ ਦਿੰਦੇ ਇੱਧਰ ਨੂੰ, ਜਿੱਦਾਂ ਜਿੱਦਾਂ ਤੁਸੀਂ ਰੱਖਿਆ ਆਹ ਕੀ ਆ ਜਾਣਾ।
ਉੱਦਾਂ ਹੀ ਭਾਂਡੇ ਭੁੰਡੇ ਵੀ ਇੱਥੇ ਹੀ ਖੜੇ ਹੁੰਦੇ ਆ।
ਆਹੋ, ਇੱਧਰ ਹੀ ਹੁੰਦੇ ਉਦਾਂ ਵੀ। ਇੱਥੇ ਰੱਖ ਦਈਏ।
ਇੱਥੇ ਰੱਖ ਕੇ ਦੇ ਲੈਂਦੇ ਆ। ਇੱਕ ਮਿੰਟ ਦੇ ਨਾਲ ਚੜਾਈ ਕਿੰਨੀ ਆ। ਟੁੱਟ ਜਾਣੇ ਪੈਰ ਰੱਖਣ ਦੀ ਇਹਦਾ।
ਰਾਸੀਆਂ ਨੂੰ ਪੁੱਛਦਾ। ਇੱਕ ਸਾਈਡ ਇੱਥੋਂ ਨੀ ਕੁਝ ਹੁੰਦਿਆ, ਇੱਥੋਂ ਨੀ ਹੁੰਦਿਆ ਕੁਛ ਤੇ ਆਹ ਬਾਂਹ ਆ ਬਾਈ ਮੇਰੇ।
ਆ ਸੁੱਤਾ ਤਾ
ਹਾਂ, ਮੇਰੇ ਮੋਢੇ ਤੱਕ ਬਾਂਹ ਸੁੱਤੀ ਸਾਰੀ।
ਇਹਨੂੰ ਹਿਲਾ ਨਾ ਇਦਾਂ,
ਯਾਰ, ਇੱਧਰ ਆ, ਸਹੀ ਆ, ਇਹਨੂੰ ਕੁਛ ਨਹੀਂ ਹੋਣ ਦਿਆ।
ਇਹਨੂੰ ਕਰ ਇਦਾਂ, ਕਰ ਇਦਾਂ ਫੇ ਹੁੰਦੀ ਤਾਂ ਹੈਗੀ ਆ।
ਹੋਈ ਜਾਂਦਾ ਸਾਰਾ ਕੁਝ, ਪਰ ਬਾਂਹ ਸੁੱਤੀ ਸਾਰੀ।
ਐ ਕਰ
ਕੀੜੀਆਂ ਤੁਰਨ ਦਈਆਂ, ਅੱਖਾਂ ਮਰੇ ਹਨੇਰਾ ਹੋਇਆ। ਸੁੱਤੀ ਆ ਸਾਰੇ ਕੀੜੀਆਂ ਮਤਲਬ ਜਦੋਂ ਤੁਰਨ ਨਹੀਂ ਹੁੰਦੀਆਂ ਉਦੋਂ ਤੁਰਨ ਦਈਆਂ। ਯਾਰ, ਕੀ ਹੋਣ ਡਿਆ ਆ?
ਹੁਣ।
ਨਹੀਂ ਨਹੀਂ, ਅੱਖਾਂ ਮੂਹਰੇ ਹਨੇਰਾ ਆ ਗਿਆ। ਹੱਥ ਮੇਰਾ।
ਸੁੱਤਾ ਵੀ ਰਹਿੰਦਾ। ਹੁਣ ਸਹੀ ਹੋਇਆ ਮਾੜਾ ਜਿਹਾ। ਹੁਣ ਅੱਖਾਂ ਵੀ ਨਹੀਂ ਰਹੋ, ਅੱਖਾਂ ਮੂਹਰੇ ਹਨੇਰੀ ਚਲੇ ਜਾਂਦਾ। ਤੇਰਾ ਹੱਥ ਹੀ ਸੁੱਤਾ ਹੁਣ ਕੱਲਾ ਕੱਲਾ ਹੋ
ਮਮਾ ਮਮਾ। ਗੋਲੀ ਖਾ ਮੰਮਾ।
ਤੇਰਾ ਹੱਥ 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 ਹੱਥ
ਹੱਥ
ਹੱਥਾਂ ਕੱਲਾ ਸੀ ਸੁ- ਸਾ- ਕੱਲਾ ਹੱਥ ਸੁੱਤਾ।
ਕੋਲੋ ਹੱਥ ਹੋਈ।
ਯਾਰ ਤੇਲ ਹੈ ਨਹੀਂ, ਮਾੜਾ ਜਿਹਾ ਕੱਸਿਓ ਇਹਨੂੰ।
ਤੇਲ ਬ- ਨਾਰੀਅਲ ਦਾ, ਨਾਰੀਅਲ ਦਾ ਤੇਲ ਆ।
ਮਾੜਾ ਇਹ ਕੁਝ ਵੀ ਨਹੀਂ ਹੋਣ ਡਿਆ ਇਹਦਾ। ਹਾਂ, ਕੱਲਾ ਹੀ ਆ ਹੱਥ।
ਹੁਣ
ਨਹੀਂ ਹਟਣ ਨਹੀਂ ਦਿਆ ਹੱਥ ਇਹ। ਹਾਲੇ ਤੱਕ ਵੀ ਸੁੱਤਾ ਏ। ਕੱਲਾ ਹੀ ਹੱਥ ਆ। ਯਾਰ ਇਹ ਹੱਥ ਹਟਣ ਨਹੀਂ ਦਿਆ ਮੇਰਾ।
ਕੀ ਆ?
ਚੱਲ
ਬਟਨ ਕਿਉਂ ਨਹੀਂ ਦਿਆ?
ਯਾਰ ਉਹ ਤੀਰੀਆਂ ਹੀ ਚੱਲਣ ਡਈਆਂ।
ਹੁਣ ਔਨ ਕੀਤਾ ਤੂੰ?
ਨਹੀਂ ਮਾ ਲਿਆ ਉਹ ਵੀਰ ਮੰਗ।
ਇਹ ਤੀਰੀਆਂ ਹੀ।
ਅੰਮਾ ਹੱਥ ਕੁੱਟ, ਛੱਡ, ਹੱਥ ਕੁੱਟ ਅੰਮਾ ਦਾ ਹੱਥ ਕੁੱਟ। ਉਹਦੇ ਵੀ ਬਾਹਰ ਕੋਈ ਆਇਆ ਤਾਂ ਨਹੀਂ, ਦੇਖ ਡਾਕਟਰ ਆ ਗਿਆ।
ਯਾਰ ਇਹ ਹੱਥ ਮੈਂ ਸੁੱਤਾ ਕਾਹਨੂੰ, ਹਟਦਾ ਕਾਹਤੋਂ ਨਹੀਂ ਇਹ?
ਡਾਕਟਰ ਨੂੰ ਆਵਾਜ਼ ਮਾਰ।
ਸਹਿਜ,
ਸ਼ੇਰ ਨੂੰ
ਹਾਂਜੀ।
ਤੇਲ ਲੈ ਕੇ ਆਇਆ, ਸਰੋਂ ਦਾ ਤੇਲ ਸੇਲ ਲੈ ਕੇ ਆ।
ਸ਼ੇਰ। ਲਓ ਜੀ, ਇੱਧਰ ਯਕਦਮ ਪਤਾ ਨਹੀਂ ਕੀ ਹੋ ਗਿਆ। ਬਾਂਹ ਕਿੱਦਾਂ ਸੌਂ ਗਈ ਤੇਰੀ ਯਕਦਮ? ਇੱਕ ਸਾਈਡ ਤੇ ਲੰਮੀ ਭਾਰ ਪਾਇਆ ਸੀ।
ਨਹੀਂ, ਮੈਂ ਕੁਛ ਵੀ ਨਹੀਂ ਕੀਤਾ।
ਹੂੰ ਹੂੰ
ਹੌਲੀ ਹੌਲੀ ਹੀ ਪਹਿਲਾਂ, ਹੌਲੀ ਹੌਲੀ ਸੁੱਤੀ ਫਿਰ ਪਹਿਲਾਂ। ਹੁਣ ਆਹ ਅੱਖਾਂ ਮੂਹਰੇ ਉਹ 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 ਆਈ ਜਾਂਦਾ, ਉਹ ਜਿਹੜੇ ਟਣ ਟਣੀਆਂ ਜੀਆਂ ਉਹਦੇ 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 ਆਹ ਵਾਲੀ ਅੱਖ ਤੇ ਹੀ ਆ। ਇੱਧਰ ਕੁਛ ਵੀ ਨਹੀਂ ਹੈਗਾ ਨਾ ਇੱਧਰ ਹੱਥ ਨੂੰ, ਇੱਧਰਲੀ ਸਾਈਡ ਅੱਖ ਨੂੰ ਆ, ਇੱਧਰ ਹੀ ਹੱਥ ਆ।
ਉੱਤੇ ਵਾਲੀ ਫਲੈਸ਼ ਤੇ ਪਿਆ, ਉੱਤੇ ਵਾਲੀ ਫਲੈਸ਼ ਤੇ।
ਇੱਦਾਂ ਹੀ ਸਹੀ ਸੀ।
ਹੈ ਚੁੱਪ ਕਰਾ ਇਹਨੂੰ। ਲਓ ਜੀ, ਇੱਧਰ ਹੱਥ ਪੈਰ ਸੁੰਨ ਹੋਣ ਤੇ ਇਹਦੇ, ਇਹਨੂੰ ਤਾਂ ਦਵਾਈ ਦਿੱਤੀ ਹੁਣ ਇੱਕ, ਉਹਨਾਂ ਸ਼ਾਇਦ ਫਰਕ ਪੈ ਜਾਏ।
ਓਏ ਹਾਰ ਗਈ, ਹਾਰ ਗਈ ਲਿਖਿਆ। ਓਰੇ ਹੋਆ
ਡੈਡੀ ਹੁਣ ਵਾਲੀ ਦਵਾਈ ਪਈ ਸੀ, ਉਹ ਦੇ ਦਿੱਤੀ।
ਹਾਂ, ਲਿਖਿਆ ਲਿਖਿਆ ਹਾਂ, ਇਹ ਕੀ ਕਰ
ਮੈਨੂੰ ਕਮਜ਼ੋਰੀ ਨਾਲ ਲੱਗਦਾ ਮੈਨੂੰ,
ਹੂੰ
ਦਿੱਤਾ?
ਕਮਜ਼ੋਰੀ ਹੋਣੀ ਆ।
ਕਮਜ਼ੋਰੀ ਕਰਕੇ ਆਇਆ ਇਦਾਂ।
ਹੋ
ਕਮਜ਼ੋਰੀ ਨਾਲ ਹੱਥ ਪੈਰ ਸੌਣ ਲੱਗ ਪੈਂਦੇ ਪਏ।
Oh my God.
ਹੱਥ ਪੈਰ ਸੋਏ, ਤੇਰੀ ਜੀਭ ਸੁੱਤੀ ਆ।
Oh my God.
ਤੇ ਇਹ ਦੱਸਿਓ ਕਮੈਂਟ ਬਾਕਸ ਵਿੱਚ ਕੋਈ ਇਹਦਾ ਰੀਜ਼ਨ ਹੋਵੇ ਇਦਾਂ।
Oh my God.
ਪਹਿਲਾਂ ਵੀ ਮੇਰੇ ਸੋ ਜਾਂਦੀਆਂ ਸੀ।
ਪਹਿਲੇ ਵੀ ਕਹਿੰਦੀ, ਹੁਣ ਕਹਿੰਦੀ ਪਹਿਲੇ ਵੀ ਸੋਇਆ, ਉਦੋਂ ਕਹਿੰਦੀ ਪਹਿਲੀ ਵਾਰੀ ਹੋਇਆ।
ਨਹੀਂ ਤਾਂ ਸੋ ਜਾਂਦੇ ਸੀ ਪਹਿਲਾਂ ਵੀ ਤੇ ਕਮਜ਼ੋਰੀ ਆਉਂਦੀ।
Oh my God.
ਜੀਭ ਵੀ
Oh, oh my God.
ਹਾਂ, ਜੀਭ ਵੀ, ਸਿਰ ਵੀ।
Oh my God.
ਕਮਜ਼ੋਰੀ ਨਾਲ ਹੋਇਆ।
Mana, mana.
ਅੱਜਾ ਅੱਜਾ ਤੁਮੀ ਤੁਮੀ ਮੰਨੋ ਮੰਨੋ।
ਪਹਿਲਾਂ ਹੀ ਮੇਰੇ ਖੁਆਰੀ ਹੁੰਦੀ ਸੋ ਜਾਂਦੀ ਆ।
ਇੱਧਰ ਆ ਲੱਗੇ ਆ ਤੇ ਖਲਾਰਾ ਹੀ ਪਾਇਆ ਸੀਗਾ, ਵਿੱਚੇ ਰਹਿ ਗਿਆ ਉਹ। ਚੁੱਲ੍ਹਾ ਵੀ ਕੱਢਿਆ ਸੀ ਇੱਧਰ, ਸਾਰਾ ਸਮਾਨ ਬਾਹਰ ਕੱਢਿਆ ਆ। ਇਹਦੇ ਹੱਥ ਪੈਰ ਸੌਂ ਗਏ ਯਕਦਮ। ਤੇ ਇੱਧਰ ਆਪਾਂ ਇੱਦਾਂ ਲਾਤੀ ਹੁਣ, ਤੇ ਇੱਥੇ ਲਾਤੀ ਫਰਿੱਜ ਸਾਹਮਣੇ। ਇੱਧਰ ਭਾਂਡੇ ਹੋ ਗਏ, ਆਹ ਭਾਂਡੇ ਇੱਧਰ ਟੰਗ ਦੇਣੇ ਨਾਲ ਹੀ ਸਿੰਕ ਦੇ, ਤੂੰ ਰੱਖਣ ਦੀ ਲੋੜ ਨਹੀਂ, ਇੱਥੋਂ ਹੀ ਧੋਤਾ, ਇੱਥੋਂ ਹੀ ਰੱਖਤਾ ਸਿੰਕ 'ਚ। ਤੇ ਚਲੋ ਜੀ, ਆਹ ਚੀਜ਼ ਬਣ ਗਈ, ਮੈਂ ਤੁਹਾਨੂੰ ਦਿਖਾਲਦਾ ਚੀਜ਼ ਬਣ ਗਈ ਹੁਣ। ਉਹ ਮਸ਼ੀਨ ਵੀ ਭਲਾ ਆਪਾਂ ਉੱਥੇ ਲੈ ਲਈ, ਰੱਖ ਲਈ ਹੁਣ, ਬਟ ਮਸ਼ੀਨ ਉੱਥੇ ਰਹਿਣ ਦੇਣੀ ਹੁਣ। ਪੌੜੀ ਥੱਲੇ ਹੋਣ ਕਰਕੇ ਨਾ ਇਹਦਾ ਦਿੱਕਤ ਥੋੜ੍ਹੀ ਆ ਰਹੀ ਆ, ਤੇ ਇੱਦਾਂ ਕਰਕੇ ਚੱਕਰ ਆ ਇਹਦਾ। ਆਹ ਬਣੀ ਸਿਸਟਮ। ਲਓ ਜੀ, ਤੇ ਚੁੱਲ੍ਹੇ ਦੀ ਸੈਟਿੰਗ ਕਰਨੀ ਆ, ਰੋਟੀ ਪਾਣੀ ਬਣਾਉਣਾ ਆ। ਘਰ ਦੇ ਉੱਥੇ ਆ, ਇੱਥੋਂ ਚੱਕ ਦਿੱਤਾ ਹੁਣ, ਇੱਥੋਂ ਚੱਕ ਦਿੱਤਾ, ਉੱਧਰ ਰੱਖਤਾ ਹੁਣ।
ਟੋਟੀ ਟੋਟੀ ਟੋ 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 ਟੋ
ਤੇ ਦੇਖ ਲਓ,
ਨਿਆਣਿਆਂ ਨੂੰ ਭੁੱਖ ਲੱਗ ਜਾਣੀ ਆ।
ਪੀ ਪੀ।
ਤਾਂ ਬਣਾਉਣੀ ਪੈਣੀ ਰੋਟੀ ਹੁਣ।
ਆਏ, ਮੈਂ ਕਹਿੰਦੀ ਜਲਦੀ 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 ਠੀਕ ਹੋ ਜਾਣਾ।
ਦੇਖਣਾ ਕਰ, ਮੈਂ ਉਹਦੇ ਚਲ ਗਈ ਆ।
ਡਿੱਗ ਜਾਣਾ ਉਹਨੇ ਮਗਰ। ਚੱਲ ਜਿੱਦੀ ਹੋਣਾ ਇਹਨੇ, ਇਹਨੂੰ ਕਢਾ ਕਲਾ।
ਆਪਾਂ ਪਾਪਾ ਜਿੱਦੀ ਬਹੁਤ ਹੋ ਗਈ ਆ। ਆ ਏਦਾਂ ਕਰਦੀ। ਮੇਰੀ ਭੈਣ ਇੱਕ ਨੰਬਰ ਵਾਲੀ ਤੂੰ ਬਚਾਤਾ ਬਈ ਜੀ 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 ਜੀ।
ਉਧਰ ਮਾਂ ਦਾ ਵੀ ਹਾਲ ਪੁੱਛ ਲਓ, ਨੱਚਣ ਦਈਆਂ ਆ। ਠੀਕ ਆ ਹੁਣ? ਨਹੀਂ, ਚੱਲ ਫੇਰ ਚੱਲੀਏ ਡਾਕਟਰ ਕੋਲ, ਫੇਰ ਕੀ ਦੇਖਦੀ ਆ ਹੁਣ?
ਮੈਂ ਚੁੱਪ ਕਰੋ, ਫੇਰ ਜਾਊਂਗੀ।
ਜਦੋਂ ਵੱਧ ਗਿਆ ਕੰਮ ਫੇਰ ਜਾਣਾ।
ਟਾਈ ਟਾਈ ਡ ਡ
ਟੀਕੇ ਟੂਕੇ ਲਗਾ ਲਿਆ ਉਹਨੇ ਤਾਕਤ ਦੇ।
ਡੀ
ਜਿਹੜਾ ਗਲੂਕੋਜ਼ ਦਾ ਲਾਇਆ ਉਹਨਾਂ ਤੇਰਾ ਕੰਮ ਸੈੱਟ ਰਿਹਾ ਹੈਗਾ ਥੋੜਾ ਟਾਈਮ ਲਈ। ਜਿਹੜੀਆਂ ਵਿਟਾਮਿਨ ਮੰਗਾਏ ਸੀ ਉਹ ਕਿਹੜਾ ਖਾਦੇ ਤੂੰ?
ਪਾਪਾ ਚੱਲ ਇਹਨੂੰ ਸਮਝਾ ਲਓ।
ਇਹ ਜੀ ਜੇ ਇਹਨੂੰ ਕੋਈ ਦਵਾਈ ਦਿੰਦਾ ਨਾ, ਜੇ ਇਹਦਾ ਘਰ ਵਾਲਾ ਵੀ ਦਿੰਦਾ ਨਾ ਦਵਾਈ, ਇਹ ਕਹਿੰਦੀ ਆ ਕਿ ਉਹ ਚੀਜ਼ ਗਲਤ ਆ ਜਿਹੜੀ ਤੁਸੀਂ ਦਿੰਦੇ ਆ। ਕੋਈ ਵੀ ਦਵਾਈ ਦਿੰਦਾ, ਜੇ ਇਹਨੂੰ ਡਾਕਟਰ ਦੇ ਜਾਵੇ ਕੋਈ ਤਾਂ ਉਹ ਲਈ ਸਹੀ ਆ। ਇਹ ਹਾਲਾਤ ਆ ਇਹਦੇ।
ਹੁਣ ਹੱਥ ਪੈਰ ਹਟ ਗਏ ਸੌਣ।
ਹੱਥ ਸਿਰ ਵੀ ਹਟਾ ਦੇਣਾ ਹੁਣ।
ਸਿਰ ਦੁਖਦਾ ਹੁਣ ਬਸ।
ਲਓ ਜੀ, ਇੱਧਰ ਅਮਨ ਹੁਣੀ ਹੋ ਗਏ ਬਿਮਾਰ ਤੇ ਟਾਈਮ ਵੱਜ ਚੁੱਕੇ ਆ ਅੱਠ, ਅੱਠ ਵੱਜ ਗਏ ਆ ਤੇ ਨਿਆਣੇ ਭੁੱਖੇ ਹੀ ਆ। ਨਿਆਣਿਆਂ ਨੂੰ ਦੇ ਦਿੱਤੇ ਸੀਗੇ ਬ੍ਰੈਡ। ਆਹ ਬ੍ਰੈਡ ਪਏ ਸੀਗੇ ਇੰਨੇ ਕੁ ਦੇ ਦਿੱਤੇ। ਡਿੱਗ ਗਿਆ ਉਹਦਾ ਕਿਤੇ ਔਰ ਉਹ ਹੁਣ ਡਾਕਟਰ ਕੋਲ ਜਾਣਾ ਵਾ, ਮੈਂ ਕਿਹਾ ਲੈ ਚੱਲਦਾ, ਉੱਠਦੀ ਨਹੀਂ ਪਈ। ਕੋਈ ਨਾ ਕੋਈ ਦੀ ਕੋਈ ਦਵਾਈ ਦੇਣੀ, ਕਦੀ ਕੋਈ ਦਰਦਾਂ ਦੀ ਵੀ ਦੇ ਕੇ ਦੇਖ ਲਈ ਦਵਾਈ। ਹੁਣ ਸਿਰ ਦੁਖਣਾ ਪਿਆ। ਪਹਿਲੇ ਲੱਤਾਂ ਬਾਹਾਂ ਸੌਂ ਗਈਆਂ ਸੀਗੀਆਂ, ਉਹ ਤਾਂ ਕਹਿੰਦੀ ਹਟ ਗਈਆਂ, ਤੇ ਹੁਣ ਜਿਹੜਾ ਆ ਉਹ ਸਿਰ ਦਰਦ ਕਰਨ ਲੱਗ ਪਿਆ ਜ਼ਿਆਦਾ। ਤੇ ਸਿਰ ਵੀ ਘੁੱਟ ਕੇ ਦੇਖ ਲਿਆ, ਬਾਹਾਂ ਵੀ ਝੱਸਤੀਆਂ, ਲੱਤਾਂ ਪੈਰ ਝੱਸਤੇ। ਯਕਦਮ ਬੈਠੀ ਬੈਠੀ ਨਹੀਂ ਹੋ ਗਿਆ, ਪਤਾ ਨਹੀਂ ਕੀ ਹੋਇਆ। ਜੀਭ ਸੌਂ ਗਈ, ਮੂੰਹ ਸੌਂ ਗਿਆ ਇੱਕ ਸਾਈਡ ਤੋਂ, ਇੱਥੋਂ ਜੀਭ ਸੌਂ ਗਈ, ਫਿਰ ਹੱਥ ਇੱਕ ਇੱਧਰਲੀ ਸਾਈਡ ਦੀ ਬਾਂਹ ਤੇ ਹੱਥ ਸੌਂ ਗਏ। ਕੀੜੀਆਂ ਇਹ ਤੁਰਦੀਆਂ, ਕਹਿੰਦੀ ਇੱਦਾਂ ਹੋਣ ਦਿਆ ਸੀਗਾ। ਤੇ ਅੱਜ ਮੈਨੂੰ ਲੱਗਦਾ ਨਿਆਣੇ ਭੁੱਖੇ ਹੀ ਰਹਿਣੇ ਖਰੇ।
ਫੇਰ ਲੰਚ ਚ
ਮੈਨੂੰ ਮੈਨੂੰ ਤਾਂ ਚੌਲ ਹੀ ਬਣਾਉਣੇ ਆਉਂਦੇ ਆ ਜੀ, ਹੁਣ ਚੌਲ ਹੀ ਬਣਾ ਕੇ ਦੇ ਸਕਦਾ ਮੈਂ।
ਪਾਪਾ, ਲੰਚ ਚ ਕੀ ਭੇਜਣਾ? ਲੰਚ ਚ ਚੌਲ ਤਾਂ ਖਰਾਬ ਹੋ ਜਾਣੇ।
ਨਾ ਉੱਤੇ ਖਲਾਰਾ ਪਾਓ ਤੇ
ਇੱਧਰ ਆਇਓ। ਮੈਂ ਵੀ ਉਦੋਂ ਹੀ ਕੱਲ ਸੱਚ ਦੀ ਮੈਂ ਵੀ ਕਹਿੰਦੀ ਮੈਗੀ ਲਾਇਆ ਕਰੋ, ਮੈਂ ਬਣਾ ਲਿਆ।
ਲਵਾ ਲਓ।
ਹੁਣ ਨਹੀਂ, ਸਵੇਰੇ।
ਹਾਂ, ਤੂੰ ਦੱਸ ਦੱਸ ਲੈ, ਦੱਸਣਾ ਹੀ ਜੇ।
ਯਾਰ ਮੇਰਾ ਔਖਾ ਅੱਜ।
ਚੱਲ ਫਿਰ ਡਾਕਟਰ ਕੋਲ ਚੱਲੀਏ ਜੇ ਔਖਾ ਤਾਂ, ਐਵੇਂ ਕੀ। ਉੱਠ ਉੱਠ ਛੇਤੀ ਫਿਰ। ਕੀ ਹੁੰਦਾ?
ਨਹੀਂ ਲੈਣਾ, ਲੈਣਾ ਲੈਣਾ ਦੱਸੋ।
ਬੁਖਾਰ ਚੜਿਆ, ਦਵਾਈਆਂ ਤੂੰ ਹੋਰ ਖਾਈ ਜੰਨੀ ਆ, ਬੁਖਾਰ ਚੜਿਆ ਵਿੱਚੇ ਤੈਨੂੰ ਪਤਾ ਨੀ ਕੀ ਕੀ ਹੋਈ ਜਾਂਦਾ।
ਹੁਣ ਤਾਂ ਨਹੀਂ
ਹੈਂ,
ਤਾਂ ਵਧੀਆ ਲੱਗਦਾ।
ਚੱਲ ਉੱਠ ਯਾਰ, ਫਿਰ ਚਲੀਏ ਡਾਕਟਰ ਕੋਲ। ਚਲੋ।
ਆਏ ਨਾ ਹੋਰ
ਲਓ ਵੀ ਜਾਈਏ ਤੇ ਜੇ ਨਿਆਣੇ ਨਾਲ ਖੜੀਏ, ਹੁਣ ਦੇਖਦੇ ਕੁਛ ਕਰਦੇ ਆ ਹੱਲ।
ਦੇਖ ਲੈਂਦੀ ਆ ਥੋੜਾ ਟਾਈਮ,
ਹੈਂ,
ਥੋੜਾ ਟਾਈਮ ਦੇ।
ਨਹੀਂ ਫਰਕ ਪੈਂਦਾ ਫਿਰ ਚੱਲ ਜਾਂਦੇ, ਨਿਆਣੇ ਵੀ ਨਾਲ ਹੀ ਲੈ ਜਾਣੇ, ਫਿਰ ਕਰਨਾ।
ਇੰਨਾ ਟਾਈਮ ਤਾਂ ਮੈਂ ਨਹੀਂ ਹੁੰਦਾ, ਹਟਦਾ।
ਹੈਂ,
ਇੰਨਾ ਟਾਈਮ ਤਾਂ ਨਹੀਂ ਹੁੰਦਾ, ਹੁਣ ਹਟਦਾ ਹੀ ਨਹੀਂ।
ਸਿਰ ਹਟ ਗਿਆ,
ਨਹੀਂ, ਉਹੀ ਤੁਹਾਡਾ ਨਹੀਂ ਗਿਆ।
ਬਾਕੀ ਹਟ ਗਿਆ ਸਾਰਾ ਕੁਛ,
ਕਾਫੀ ਹਟ ਗਿਆ।
ਸਿਰ ਵੀ ਹਟ ਜਾਣਾ।
ਤੇ ਚਲੋ ਠੀਕ ਆ ਦੋਸਤੋ, ਖਲਾਰਾ ਹੁਣ ਇਦਾਂ ਹੀ ਪਿਆ ਰਹਿ ਗਿਆ।
ਪਾਪਾ ਨੂੰ ਚੌਲ ਬਣਾ ਦੋ। ਹਾਂ, ਹਮ ਚੌਲ ਬਣਾ ਦੋ, ਹਮ ਚੌਲ ਬਣਾ ਦੋ।
ਹੈਂ, ਕੀ ਬਣਾਦਾ? ਚੌਲ ਹੀ ਬਣਾਉਣੇ ਪੈਣੇ ਲੱਗਦਾ ਮੈਨੂੰ। ਤੇ ਆਪਾਂ ਕਰਦੇ ਪਏ ਸੀ ਸੈਟਿੰਗ, ਤੇ ਆਪਾਂ ਸੈਟਿੰਗ ਕਰਦੇ ਪਏ ਸੀਗੇ ਸਾਰੀ।
ਮੈਂ ਤਾਂ ਮਨਾ ਕਰ
ਆ ਡਰੰਮੀ ਬਾਹਰ ਪਈ ਆ, ਉਹ ਵੀ ਸਾਰਾ ਬਾਹਰ ਪਿਆ ਆ। ਇੱਧਰ ਭਾਂਡੇ ਵੀ ਇੱਦਾਂ ਹੀ ਪਏ ਆ।
ਪਹਿਲਾਂ ਚੌਲ ਤੇ ਸਿਲੰਡਰ।
ਆ ਇੱਥੇ ਰੱਖ ਦਿੱਤਾ ਆਪਾਂ, ਤੇ ਫਰਿੱਜ ਵੀ ਉੱਥੇ ਰੱਖ ਦਿੱਤੀ ਸੀਗੀ।
ਪਾਪਾ, ਇੱਥੇ ਚੌਲ ਤਾਂ ਹੈ ਹੀ ਨਹੀਂ ਆ।
ਤੇ ਕੀ ਰਹਿ ਗਿਆ ਸੀਗਾ? ਸਿਰਫ ਆਹ ਟੰਗਣ ਵਾਲਾ ਰਹਿ ਗਿਆ ਸੀਗਾ, ਤੇ ਬਾਹਰ ਹੀ ਮੰਜੇ ਤੇ ਬੈਠੀ ਸੀਗੀ ਇੱਥੇ। ਪਤਾ ਨੀ ਯਕਦਮ ਕੀ ਹੋਇਆ ਇਹਨੂੰ।
ਮੰਜੇ ਤੇ ਮੰਮਾ ਬੈਠੇ ਹੋਏ ਆ, ਫਿਰ ਮੰਮਾ ਨੂੰ ਪਤਾ ਨਹੀਂ ਕੀ ਹੋ ਗਿਆ।
ਹਾਂ,
ਮੰਮੀ ਬੈਠੇ ਬੈਠੇ ਨੇ, ਮੰਮੀ ਕਹਿੰਦੀ ਘੱਟ ਕਰੋ, ਉਹ ਥੋੜਾ ਮੈਨੂੰ ਚੱਕਰ ਜਿਹੇ ਆਉਣ ਡਏ ਆ। ਉਹ ਉਸ ਲਈ ਮੰਮਾ ਦਾ ਉਹ ਆ ਇੱਦਾਂ ਦਾ ਹਾਲ ਹੋਇਆ।
ਕੀ ਘੱਟ ਕਰੋ?
ਉਹ ਜਿਹੜੀ ਤੁਸੀਂ ਮਸ਼ੀਨ ਤੇ ਚਲਾਉਂਦੇ ਪਏ ਸੀ।
ਅੱਛਾ,
ਮੰਮਾ ਨੇ ਅੱਜ ਬਹੁਤ ਕੰਮ ਕੀਤਾ।
ਹੂੰ,
ਸਵੇਰੇ ਕੱਪੜੇ ਧੋਤੇ ਹੋਣੇ ਤੇ ਫਿਰ ਉਹ ਝਾੜੂ ਝੂੜੂ ਫੇਰਿਆ ਹੋਣਾ, ਫਿਰ ਸਾਡੀਆਂ ਗੁੱਤਾਂ ਕੀ ਕੱਪੜੇ ਮੇਰੇ ਲੱਭੇ ਤੇ ਫਿਰ ਜਲੀਨ ਦੇ ਕੱਪੜੇ ਪਾਏ। ਫਿਰ ਮੰਮੀ ਨੇ ਥੋੜੇ ਉਹ ਖਾਧੀਆਂ, ਕੀ ਕਹਿੰਦੇ ਉਹਨੂੰ, ਤੇਰੇ ਪਾਪਾ ਤੋਂ ਲੈ ਕੇ ਆਏ ਸੀ ਸ਼ਗਨ ਦੀਆਂ।
ਸ਼ਕਰਕੰਦੀ।
ਤੇ ਫਿਰ ਮੰਮਾ ਨੇ ਮੈਨੂੰ ਉਹ ਕੱਪੜੇ ਪਾਏ ਸੀਗੇ, ਫਿਰ ਜਲੀਨ ਦੇ ਪਾਏ, ਫਿਰ ਫਿਰ ਜਲੀਨ ਮੇਰੀਆਂ ਗੁੱਤਾਂ ਕੀਤੀਆਂ, ਜਲੀਨ ਦੀਆਂ ਗੁੱਤਾਂ ਕੀਤੀਆਂ। ਫਿਰ ਫਿਰ ਤੁਸੀਂ ਕੰਮ ਤੇ ਲੱਗ ਗਏ ਤੇ ਫਿਰ ਮੰਮਾ ਇੱਥੇ ਬੈਠੇ ਸੀਗੇ ਤੇ ਮੰਮਾ ਨੂੰ ਚੱਕਰ ਜਿਹੇ ਆਉਣ ਲੱਗ ਪਏ। ਮੰਮੀ ਕਹਿੰਦੇ
ਉਹ ਗਲਾਸ ਚੱਕ ਸਹਿਜ ਪੁੱਤ, ਜਿਹੜੇ ਚੱਕਣੇ ਵਾਲਾ ਉਹ ਚੀਜ਼ਾਂ ਚੱਕੋ ਆਪੂ।
ਪਾਪਾ
ਹੁਣ ਇੱਕ ਜਿਹਾ ਇਕੱਠਾ ਕਰ ਦਿੰਦੇ, ਕੱਲ੍ਹ ਨੂੰ ਦੇਖਦੇ ਹਾਂ, ਪਹਿਲੇ ਇਹਨਾਂ ਦਾ ਕਰਾ ਲਈਏ, ਡਾਕਟਰ ਕੋਲ ਜਾਈਏ ਤੇ ਸਮਾਨ ਸਮੂਨ ਚੱਕ ਕੇ ਰੱਖ ਦਿੰਦੇ ਅੰਦਰ। ਹੈਂ, ਚੌਲ ਵੀ ਦੇ ਲੈਣੇ, ਬਣਾ ਦਿੰਦੇ ਹਾਂ। ਗੈਸ ਤਾਂ ਸੈੱਟ ਕਰ ਲਿਆ ਆ, ਗੈਸ ਸਾਫ਼ ਕਰਨਾ ਸੀ ਇੱਕ। ਹੁਣ ਉਹ ਤੰਗ ਕਰੀ ਜਾਂਦੀ ਅੰਦਰ ਪਾਗਲ ਜੀ ਜਸਲੀਨ ਜਿਹੜੀ ਆ, ਇਹਨੂੰ ਹੁੰਦਾ ਹੀ ਨਹੀਂ ਕੋਈ ਵੀ, ਜੋ ਮਰਜ਼ੀ ਕਿਸੇ ਨੂੰ ਹੋਇਆ ਹੋਵੇ, ਇਹਨੂੰ ਕੋਈ ਮਤਲਬ ਹੀ ਨਹੀਂ। ਬਸ ਆਹੀ ਕੁਛ ਦਾ ਆਹੀ ਕੰਮ ਹੈ ਇਹਦਾ।
ਸਿਰ ਨੀ ਹਟਣ ਦਿਆ, ਕੀ ਕਰਾਂ, ਕੀ ਕਰਾਂ, ਸਿਰ ਨੀ ਹਟਣ ਦਿਆ।
ਹੈਂ, ਚਲੋ ਠੀਕ ਆ ਦੋਸਤੋ, ਮੈਂ ਹੁਣ ਦੇਖਦੇ ਆਪਾਂ ਡਾਕਟਰ ਦੇ ਨਿਕਲਦੇ ਹਾਂ ਤੇ ਦੇਖਦੇ ਹਾਂ ਸਿਰ ਸੁਰ ਹਟਦਾ ਕਿ ਨਹੀਂ ਹਟਦਾ। ਤੁਸੀਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ ਜੀ, ਪਿਆਰਾ ਜਿਹਾ ਕਰ ਦਿਓ ਕਮੈਂਟ, ਤੇ ਆਪਾਂ ਚੱਲਦੇ ਹਾਂ ਡਾਕਟਰ ਕੋਲ। ਚਲੀਏ ਫਿਰ?
ਸਿਰ ਨੀ ਹਟਦਾ।
ਕੁੱਟਾਂ ਸਿਰ ਫੇ?
ਨਹੀਂ, ਗੋਲੀਆਂ ਖਾ ਲਈਆਂ ਯਾਰ, ਹਟਣ ਕਾਹਤੋਂ ਨੀ ਦਿਆ।
ਕੁੱਟਾਂ ਸਿਰ?
ਆਈ ਨੀ ਨੀ ਨੀ।
ਤੇ ਜੱਸੂ ਦੀਦੀ ਆਪਣੀ ਦੇ ਕਰ ਰਹੀ ਆ ਸਿਰ ਵੀ, ਜਦੋਂ ਮੈਂ ਘੁੱਟਦਾ ਹੀ ਅਮਨ ਦਾ, ਉਹਦਾ ਘੁੱਟਣ ਦੇ ਹੀ ਉਹਦਾ ਸਹਿਜ ਦਾ। ਉਹਨੂੰ ਭੁੱਖ ਲੱਗੀ ਆ, ਉਹ ਕਹਿੰਦੀ ਰੁਕ ਜਾ, ਤੈਨੂੰ ਮੈਂ ਸਿਰ ਘੁੱਟ ਦਿੰਦੀ ਉਨਾ ਚਿਰ। ਘੁੱਟੀ ਜੱਸੂ? ਓਏ।